ਉਹ ਚਾਬੀ ਪੂਰੀ ਕਰਦੇ ਜੱਗੀ ਤੇ ਸੋਨੂ ਦੀ ਯਾਰੀ ਆ ਕਹਿੰਦੇ, ਜੱਗੀ ਤੇ ਸੋਨੂ ਦੀ ਯਾਰੀ ਆ। ਪਰ ਵੇਖੋ ਸਾਹਮਣੇ, ਆਓ ਸਾਹਮਣੇ ਕਹਿੰਦੇ JDLC, ਆਹ ਗਰੁੱਪ ਦੇ ਬੈਨਰ ਹੇਠ ਦੌੜਦਾ ਆਹ ਟਰੈਕਟਰ ਮੇਰੇ ਵੀਰੇ, ਆਹ 5210 johndeere, johndeere ਆਉਂਦਾ ਮੇਰੇ ਵੀਰੋ।
ਉਹ ਕਹਿੰਦੇ ਭੈਣੀ ਬਾਘਾ ਪਿੰਡ ਆ ਇੱਕ ਦਾ ਮਾਨਸਾ ਜ਼ਿਲ੍ਹਾ ਭੈਣੀ ਬਾਘਾ, ਉਹ johndeere tractor ਮੇਰੇ ਮਿੱਤਰੋ, ਉਹ ਕਹਿੰਦੇ ਟਰਾਲੀ ਪਾਉਂਦੀ ਦੀ ਆ, ਉਹ ਤੋਤੇ ਰੰਗਾ ਟਰੈਕਟਰ ਤੋਤੇ ਦੀ, ਕਹਿੰਦੇ ਆਹ ਟਰਾਲੀ ਕਹਿੰਦੇ ਕਮਾਲ ਕਰੀ ਜਾਂਦੀ ਆ, ਪਰ ਗਰਾਊਂਡ ਦੇ ਵਿੱਚ ਭੈਣੀ ਬਾਘੇ ਵਾਲੇ ਟਰੈਕਟਰ ਦੀ ਗਤੀ ਦੇਖੋ, ਗਤੀ ਦੇਖੋ, ਗੱਲਾਂ ਵੱਖਰੀਆਂ ਦਰਸ਼ਕਾਂ ਦੇ ਪੰਪ ਕਰ ਦੂ ਓਏ।
ਆਹ ਗੁਰਦੀਪ ਕਹਿੰਦੇ ਸਪੀਡੀ ਆ, ਮੁੰਡਾ ਸਪੀਡੀ। ਆਹ ਦੇਖੋ ਸਾਹਮਣੇ, ਪਰ ਇੱਥੇ ਆ ਕੇ ਗੱਲਾਂ ਹੋਰ ਬਣ ਜਾਂਦੀਆਂ ਨੇ। ਉਹ ਗੁਰਦੀਪ ਸਿਆਂ ਖਿੱਚੋ ਨੌਜਵਾਨਾ, ਚੱਪਦਾ ਕੀਲੀ ਪਾਵਾ ਗੇਰ ਗੂਰ। ਆਹ ਦੇਖੋ, ਆਹ ਸਿੱਧੂ ਤੇ ਪ੍ਰਿੰਸ ਵਿੱਚ ਆਉਂਦੇ ਆ ਸਾਡੇ ਵੀਰ। ਐਨ ਕਹਿੰਦੇ ਆਹ ਵੱਡਾ ਮਾਣ ਕਰਦੇ ਆ, ਬੱਲੇ ਬੱਲੇ, ਆਹ ਹੋ ਗਈ ਕਮਾਲ ਮੇਰੇ ਵੀਰੇ।
ਹੋ ਗਈ ਕਮਾਲ, ਘੁੰਮਦੇ ਰੁਮਾਲ, ਉਹ ਮੇਲਾ ਖੜਕ ਸਿੰਘ ਵਾਲੇ ਦੀ ਧਰਤੀ ਦਾ, ਉਹ ਚਾਅ ਚੜ੍ਹਦਾ, ਚਾਅ ਚੜ੍ਹਦਾ, ਮੇਲਾ ਸਿੱਧੂ ਮੁਸਲਮਾਨਾਂ ਭਰੀ ਦਾ, ਗੁਰਪ੍ਰੀਤ ਬੰਟੇਗਾ, ਦਲਵਿੰਦਰ ਨੰਬਰਦਾਰ, ਦਲਵਿੰਦਰ ਸੰਧੂ, ਬੱਗਾ ਸੰਧੂ, ਗੁਰਸੇਵਕ ਬੰਟੇਗਾ, ਹਰਦੀਪ ਪੰਜਾਬ ਪੁਲਿਸ, ਹਰਜਿੰਦਰ ਸਿੱਧਾ, ਕਾਲੇ ਕਬੱਡੀ ਖਿਡਾਰੀ, ਕੰਟਾ ਪਾਰਟੀ ਜੱਗੀ ਭਾਈਆ। ਵੀਰਾਂ ਦਾ ਧੰਨਵਾਦ ਆ ਵੀਰੇ, ਬਾਅਦ ਚ ਗੱਲ ਕਰਦੇ।
ਆਓ ਵੱਡਾ ਨੌਜਵਾਨ ਸਾਹਮਣੇ।
ਬੱਲੇ ਬੱਲੇ ਬੱਲੇ,
ਓ ਸ਼ਾਬਾਸ਼ ਸ਼ਾਬਾਸ਼, ਓ ਗੁਰਦੀਪ ਆ ਗਿਆ।
ਆ ਗਿਆ, ਬੱਲੇ ਬੱਲੇ ਬੱਲੇ। ਇਹ ਭੱਜੇ ਫਿਰਦੇ ਨੇ ਦਰਸ਼ਕ, ਮੈਨੂੰ ਘੜੀ ਦਾ ਤਾਂ ਦੇਖਣ ਪਊ ਵੀ ਇੱਥੋਂ ਗਰਾਊਂਡ ਕਲੀਅਰ ਕਰ ਦਿਓ ਬਈ, ਗਰਾਊਂਡ ਕਲੀਅਰ ਕਰ ਦਿਓ ਇਹਦਾ।
ਭਾਈ ਹੁਣ ਦਰਸ਼ਕੋ ਟਾਈਮ ਸੁਣ ਕੇ ਤਾੜੀ ਮਾਰਨੀ ਪੈਣੀ ਆ।
ਇੱਕ ਮਿੰਟ ਜੀ, ਇਹਦਾ ਟਾਈਮ ਕਿੰਨਾ ਜੀ? ਟਾਈਮ ਵਾਲਾ ਵੀਰ ਜੀ, ਜਦੋਂ ਅਸੀਂ ਇੱਧਰ ਦੱਸਦੇ ਕੈਮਰਾ ਇੱਧਰ ਕਰ ਦਿਓ ਪਲੀਜ਼, ਕਿਉਂਕਿ ਹੁਣ ਸਾਨੂੰ ਫੋਨ ਕਾਲ ਆ ਜਾਂਦੇ ਆ, ਟਾਈਮ ਦੱਸਣ ਵੇਲੇ ਟਾਈਮ ਦੀ ਗੱਲ ਕਰੋ। ਇਹਦਾ ਟਾਈਮ ਆ ਜੀ 1 ਮਿੰਟ 45 ਸੈਕਿੰਡ 91।
ਹੁਣ ਤਾੜੀ ਮਾਰ ਦੇ।
1 ਮਿੰਟ 45 ਸਕਿੰਟ।
ਇਹਨ ਕਹਿੰਦੇ ਮੁੰਡਾ ਰਿਕਾਰਡ ਬਣਾ ਗਿਆ।
ਇੱਕ ਮਿੰਟ ਬਈ, ਇਹ ਜਿਹੜੀ ਪੂਰੇ।